बेटी बचाओ बेटी पढ़ाओ अभियान के माध्यम से।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈ, ਬੇਟੀ ਬਚਾਓ ਬੇਟੀ ਪੜ੍ਹਾਓ। ਮੋਦੀ ਦੇ ਏਡੇ ਏਡੇ ਜੁਮਲੇ ਐਵੇਂ ਫੇਂਕਦਾ ਰਿਹਾ, ਇਹ ਕਰ ਦੇਂਗੇ, ਉਹ ਕਰ ਦੇਂਗੇ, ਐਸੇ ਹੋ ਜਾਏਗਾ, ਵੈਸੇ ਹੋ ਜਾਏਗਾ, ਹਮ ਵਿਸ਼ਵ ਗੁਰੂ ਬਣ ਗਏ ਹੈਂ। ਐਸੀ ਐਸੀ ਬਾतें ਗੋਦੀ ਮੀਡੀਆ ਮੇਂ ਉਠਾਈ ਗਈ, ਕੋਈ ਵੀ ਗੱਲ ਕਿਤੇ ਸਿਰੇ ਨਾ ਲੱਗੀ। ਤਾਂ ਇਸ ਗੱਲ ਦੀ ਦੁਨੀਆ ਨੂੰ ਹੁਣ ਸਮਝ ਆ ਗਈ। ਕਿੰਨੀ ਪੜ੍ਹੀ ਲਿਖੀ ਕੁੜੀ ਦੇ ਨਾਲ ਕਲਕੱਤੇ ਦੇ ਵਿੱਚ ਬਲਾਤਕਾਰ ਹੋਇਆ। ਹੁਣ ਮਹਾਰਾਸ਼ਟਰ ਦੇ ਵਿੱਚ ਅੱਜ ਦੀ ਖਬਰ ਹੈ, ਕਿਸੇ ਨਰਸ ਦੇ ਨਾਲ ਫੇਰ ਅੱਜ ਬਲਾਤਕਾਰ ਹੋਇਆ। ਇਹ ਬਲਾਤਕਾਰ ਥੰਮਣ ਦਾ ਨਾਮ ਕਿਉਂ ਨਹੀਂ ਲੈ ਰਹੇ? ਕਿਉਂਕਿ ਇਸ ਦੇ ਵਿੱਚ ਸਿੱਧੀ ਸਿੱਧੀ ਜਿਹੜੀ ਗੋਦੀ ਮੀਡੀਆ ਤੇ ਮੋਦੀ ਹੈ, ਉਹ ਗੁੰਡਾਗਰਦੀ ਨੂੰ ਬਹੁਤ ਜ਼ਿਆਦਾ ਉਭਾਰ ਰਿਹਾ ਤੇ ਇਹਨਾਂ ਦੀ ਜਿਹੜੀ ਰਾਜਨੀਤੀ ਹੈ, ਉਹ ਇਸ ਪ੍ਰਕਾਰ ਦੀ ਚੱਲ ਰਹੀ ਹੈ ਵੀ ਜਿਹੜਾ ਬੰਦਾ ਇਹਨਾਂ ਦੇ ਖਿਲਾਫ ਬੋਲਦਾ, ਉਹਨੂੰ ਈਡੀ ਜਾਂ ਕੋਈ ਵੀ ਐਨਆਈਏ ਨਾਲ ਭੇਜਦੇ ਹਨ ਤੇ ਉਹ ਜਾ ਕੇ ਕਹਿੰਦੇ ਹਨ, ਜਾਂ ਤਾਂ ਤੇਰੇ 'ਤੇ ਪਰਚਾ ਦਰਜ ਕਰਾਂਗੇ ਜਾਂ ਤੂੰ ਬੀਜੇਪੀ 'ਚ ਸ਼ਾਮਲ ਹੋ ਜਾ, ਤਾਂ ਤੇਰੇ 'ਚ ਕੋਈ ਪਰਚਾ ਨਹੀਂ ਪਵੇਗਾ। ਇਹ ਬੀਜੇਪੀ ਦੀ ਇੱਕ ਅਨਅਫੀਸ਼ੀਅਲ ਐਗਰੀਮੈਂਟ ਚੱਲ ਰਿਹਾ ਹੈ, ਜਿਹੜਾ ਕਿ ਉਸ ਨੂੰ ਬਲੈਕਮੇਲ ਕਰਕੇ ਜਾਂ ਉਸ ਦੇ ਨਾਲ ਇਸ ਤਰ੍ਹਾਂ ਦੀ ਤਕਰੀਰ ਕਰਕੇ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ। ਗੋਦੀ ਮੀਡੀਆ ਨੇ ਪ੍ਰੋਪੋਗੰਡਾ ਫੈਲਾਇਆ ਕਿ ਬੇਟੀਆਂ ਨੂੰ ਬਚਾਵਾਂਗੇ, ਬੇਟੀਆਂ ਨੂੰ ਪੜ੍ਹਾਵਾਂਗੇ। ਕਿੰਨੇ ਕਿੰਨੇ ਬੱਚਿਆਂ ਦਾ ਰੇਪ ਹੋ ਗਿਆ, ਪਰ ਗੋਦੀ ਮੀਡੀਆ ਨੇ ਉਸ 'ਤੇ ਕੋਈ ਕਾਨੂੰਨ ਨਹੀਂ ਬਣਾਇਆ। 370 ਤੋੜ ਦਿੱਤੀ, ਤਲਾਕ, ਤਿੰਨ ਤਲਾਕ ਖਤਮ ਕਰ ਦਿੱਤੇ। ਜੋ ਕੁਝ ਵੀ ਕੀਤਾ, ਮੁਸਲਮਾਨਾਂ ਦੇ ਖਿਲਾਫ ਕੀਤਾ, ਈਸਾਈਆਂ ਦੇ ਖਿਲਾਫ ਕੀਤਾ, ਸਿੱਖਾਂ ਦੇ ਖਿਲਾਫ ਕੀਤਾ, ਘੱਟ ਗਿਣਤੀਆਂ ਦੇ ਦਬਾਅ ਬਣਾਉਣ ਵਾਸਤੇ ਕੀਤਾ, ਪਰ ਇਸ ਦੇਸ਼ ਵਾਸਤੇ ਕੁਛ ਨਹੀਂ ਕੀਤਾ। ਦੇਸ਼ ਦੇ ਨੌਜਵਾਨ ਮੁੰਡੇ ਤੇ ਬੇਟੀਆਂ ਜਿਹੜੀਆਂ ਹੁੰਦੀਆਂ ਹਨ, ਦੇਸ਼ ਦਾ ਭਵਿੱਖ ਹੁੰਦੀਆਂ ਹਨ। ਭਵਿੱਖ ਨੂੰ ਹੀ ਖਤਮ ਕਰਕੇ ਰੱਖ ਦਿੱਤਾ। ਇਸ ਕਗਾਰ 'ਤੇ ਲੈ ਗਏ ਦੇਸ਼ ਨੂੰ ਕਿ ਹੁਣ ਕਦੇ ਵੀ ਦੇਸ਼ ਸਾਨੂੰ ਤਾਂ ਨਹੀਂ ਲੱਗਦਾ ਵੀ ਉੱਠ ਸਕੇਗਾ, ਜੋ ਹਾਲਾਤ ਇਸ ਦੇਸ਼ ਦੇ ਬਣ ਗਏ ਹਨ। ਕਿਉਂਕਿ ਗੁੰਡਾਗਰਦੀ ਇਸ ਤਰ੍ਹਾਂ ਬਣ ਗਈ ਹੈ ਕਿ ਜੇ ਕਹੀਏ ਕਿ ਪੁਲਿਸ, ਸਰਕਾਰ ਇਸ ਵਕਤ ਹੋ ਸਕਦਾ ਹੈ, ਸਾਡਾ ਸ਼ੱਕ ਜਾਪਦਾ ਹੈ ਕਿ ਇਹ ਸਭ ਮਿਲ ਕੇ ਚਿੱਟੇ ਦਾ ਵਪਾਰ, ਦੇਹ ਦਾ ਵਪਾਰ, ਹੋਰ ਜਿੰਨੇ ਵੀ ਨਸ਼ੇ ਹਨ ਜਾਂ ਗੁੰਡਾਗਰਦੀ ਦਾ ਵਪਾਰ ਇਹ ਬੜੇ ਧੜੱਲੇ ਨਾਲ ਕਰ ਰਹੇ ਹਨ। ਇਹਨਾਂ ਦੇ ਢਿੱਡ ਨਹੀਂ ਜਿਹੜੇ, ਇਹ ਢੋਲ ਬਣ ਚੁੱਕੇ ਹਨ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾਂ ਪੁਰੀਆਂ ਭਾਰ, ਇਹ ਰੱਜਣ ਦਾ ਨਾਮ ਨਹੀਂ ਲੈ ਰਹੇ। ਜਿੰਨੇ ਵੀ ਆਫੀਸਰ ਹਨ, ਹੋ ਸਕਦਾ ਕਿਤੇ ਕੋਈ ਇੱਕ ਅੱਧਾ ਹੀ ਕੋਈ ਕਿਤੇ ਰੱਬ ਦਾ ਬੰਦਾ ਹੋਊਗਾ, ਲੇਕਿਨ ਨਹੀਂ, ਇਸ ਵਕਤ ਸਾਰਾ ਹੀ ਡਿਪਾਰਟਮੈਂਟ ਹੈ ਜਿਹੜਾ ਉਹ ਪੈਸੇ ਵੱਲ ਨੂੰ ਭੱਜ ਰਿਹਾ ਹੈ ਤੇ ਬੇਟੀਆਂ ਵੱਲ ਤਾਂ ਸਿਰਫ ਕਿਸੇ ਦਾ ਹੀ ਧਿਆਨ ਹੈ। ਜਿਸ ਦਿਨ ਵੀ ਖਾਲਸਾ ਰਾਜ ਦੁਨੀਆ 'ਤੇ ਗੂੰਜਿਆ ਜਾਂ ਖਾਲਸਾ ਰਾਜ ਬਣਿਆ, ਬੇਟੀਆਂ ਦੇ ਉੱਤੇ ਇੱਕ ਕਾਨੂੰਨ ਬਣੂਗਾ, ਪਰ ਬੇਟੀ ਕੋ ਬੇਟੀ ਜਾਣੈ, ਪਰ ਮਾਤ ਕੋ ਮਾਤ ਵਖਾਨੈ, ਜੋ ਗੁਰੂ ਸਾਹਿਬ ਦਾ ਸਾਨੂੰ ਸਿਧਾਂਤ ਦਿੱਤਾ ਹੋਇਆ ਹੈ। ਆਓ ਆਪਾਂ ਹੁਣ ਰਲ ਮਿਲ ਕੇ ਸਾਰੇ ਵੀਰਾਂ ਨੂੰ ਸਮਝਾਈਏ, ਮੁਸਲਮਾਨ, ਈਸਾਈ, ਹਿੰਦੂ, ਸਿੱਖ, ਕਿਉਂਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਸਾਨੂੰ ਗੁਰੂ ਸਾਹਿਬ ਇਹ ਸਿਧਾਂਤ ਦੱਸਦੇ ਹਨ। ਸਿੱਖ ਪਰੰਪਰਾ ਦੇ ਵਿੱਚ ਦੇਖੋ ਤੁਸੀਂ, ਚਾਹੇ ਕਸ਼ਮੀਰੀਆਂ ਦੀ ਕੁੜੀਆਂ ਹੋਣ, ਚਾਹੇ ਹਿੰਦੂਆਂ ਦੀਆਂ ਧੀਆਂ ਹੋਣ, ਚਾਹੇ ਮੁਸਲਮਾਨਾਂ ਦੀਆਂ ਹੋਣ, ਸਿੱਖ ਰਾਜ ਦੇ ਵਿੱਚ ਇੱਦਾਂ ਨਹੀਂ ਹੋਵੇਗਾ, ਕਿਉਂਕਿ ਗੁਰੂ ਸਾਹਿਬ ਦਾ ਸਿਧਾਂਤ ਹੈ, ਪਰ ਬੇਟੀ ਕੋ ਬੇਟੀ ਜਾਣੈ, ਪਰ ਮਾਤ ਕੋ ਮਾਤ ਵਖਾਨੈ। ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੀ। ਇਹੋ ਜਿਹੇ ਸਿਧਾਂਤਾਂ ਦੇ ਨਾਲ ਸਤਿਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਹੋਈ ਹੈ, ਕਿਉਂਕਿ ਸਿੱਖ ਪੰਥ ਹੀ ਇੱਕ ਐਸਾ ਪੰਥ ਹੈ ਜਿਹੜਾ ਧੀਆਂ ਦੀ ਇੱਜ਼ਤ ਅਤੇ ਆਬਰੂ ਨੂੰ ਬਚਾ ਕੇ ਰੱਖੇਗਾ। ਆਉਣ ਵਾਲੇ ਸਮੇਂ ਵਿੱਚ ਤੁਸੀਂ ਇਹ ਜਦੋਂ ਵੀ ਕਿਤੇ ਖਾਲਸਾ ਰਾਜ ਬਣਿਆ, ਤੁਹਾਨੂੰ ਇਸ ਗੱਲ ਦੀ ਸਮਝ ਆਵੇਗੀ ਔਰ ਤੁਸੀਂ ਇਹ ਗੱਲ ਮੰਨੋਗੇ, ਇਹ ਖਾਲਸਾ ਰਾਜ 50-100 ਸਾਲ ਪਹਿਲਾਂ ਬਣ ਜਾਣਾ ਚਾਹੀਦਾ ਸੀ। ਚਲੋ, ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਆਪ ਜੀ ਤੋਂ ਫਤਿਹ ਦੀ ਜਾਚਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।